ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਪਰਮਾਤਮਾ ਦੇ ਰੰਗਾਂ ਨੂੰ ਕੋਈ ਨਹੀਂ ਜਾਣਦਾ। ਕੋਈ ਤਾਂ ਮਹਿਲਾਂ ਦੇ ਵਿੱਚ ਰਾਜ ਕਰਦਾ, ਕਿਸੇ ਨੂੰ ਤਾਂ ਸੱਤ ਵੀ ਨਹੀਂ ਜੁੜਦੀ। ਦੋਸਤੋ, ਕੁਝ ਲੋਕ ਤਾਂ ਇੱਦਾਂ ਹੀ ਦੇਖ ਦੇਖ ਕੇ ਲੰਘ ਰਹੇ ਸੀ ਵਿਚਾਰਿਆਂ ਨੂੰ। ਕੋਈ ਵਿਰਲਾ ਹੀ ਆਉਂਦਾ ਦੋਸਤੋ, ਜਿਹੜਾ ਇਨਸਾਨ ਨੂੰ ਪਿਆਰ ਕਰਦਾ। ਗਰੀਬਾਂ ਦੀ ਤਾਂ ਇੱਦਾਂ ਹੀ ਉਮਰ ਲੰਘ ਜਾਂਦੀ ਆ ਸੜਕਾਂ ਦੇ ਉੱਤੇ। ਦੋਸਤੋ, ਜੇ ਮਿਹਨਤ ਕਰਦੇ ਆ ਤਾਂ ਘਰ ਦਾ ਗੁਜ਼ਾਰਾ ਮਸਾਂ ਹੁੰਦਾ। ਦੋਸਤੋ, ਭੁੰਜੇ ਪਏ ਇਸ ਵੀਰਾਂ ਨੂੰ ਦੇਖ ਕੇ ਇਹਨਾਂ ਵੀਰਾਂ ਨੇ ਦੇਖੋ ਕਿੰਨਾ ਚੰਗਾ ਕੰਮ ਕੀਤਾ। ਜਿਸ ਦੇ ਦਿਲ ਵਿੱਚ ਦਇਆ ਤੇ ਪਿਆਰ ਹੁੰਦਾ, ਉਹੀ ਇਹੋ ਜਿਹਾ ਕੰਮ ਕਰਦਾ। ਦੋਸਤੋ, ਗਰੀਬੀ ਵੀ ਕੀ ਚੀਜ਼ ਹੈ ਦੋਸਤੋ, ਬੰਦੇ ਦੀਆਂ ਖੁਸ਼ੀਆਂ ਤੇ ਚੈਨ ਖੋਹ ਲੈਂਦੀ ਹੈ ਦੋਸਤੋ। ਦੋਸਤੋ, ਆਪ ਤਾਂ ਗਰੀਬੀ ਬੰਦਾ ਝੱਲ ਲੈਂਦਾ, ਆਪਣੇ ਪਰਿਵਾਰ ਨੂੰ ਕੋਈ ਵੀ ਮੁਸੀਬਤ ਨਹੀਂ ਦੇਖ ਸਕਦਾ। ਪਰਮਾਤਮਾ ਜੀ ਇਸ ਗਰੀਬ ਪਰਿਵਾਰਾਂ ਦੇ ਵੀ ਸੁਪਨੇ ਸੋਚੇ ਹੋਣੇ ਆ, ਮਾੜੇ ਸਮੇਂ ਦੇ ਵਿੱਚ ਪੂਰੇ ਕਿਵੇਂ ਹੋਣਗੇ। ਪਰਮਾਤਮਾ ਜੀ ਇਸ ਗਰੀਬ ਪਰਿਵਾਰ ਤੇ ਆਪਣੀ ਮਿਹਰ ਬਣਾਈ ਰੱਖੀ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਇਸ ਗਰੀਬ ਪਰਿਵਾਰ ਬਾਰੇ? ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।